ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਖੜੇ ਆ ਹਰੀਕੇ ਪੱਤਨ, ਹਰੀਕੇਹੈਡ ਤੇ, ਜਿੱਥੇ ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਹੁੰਦਾ ਆ, ਤੇ ਇੱਥੋਂ ਲਹਿੰਦੇ ਬੰਨੇ ਇਕੱਲਾ ਸਤਲੁਜ ਦਰਿਆ ਰਹਿ ਜਾਂਦਾ ਆ, ਜਿਹਨੂੰ ਡਾਊਨ ਸਟਰੀਮ ਕਹਿੰਦੇ ਆ। ਇਹ ਅਪ ਸਟਰੀਮ ਆ। ਸੋ ਇੱਥੇ ਤੁਹਾਨੂੰ ਵਿਖਾ ਦਈਏ ਕਿ ਮੈਂ ਉਹ ਕਹਿੰਦਾ ਕੈਮਰਾਮੈਨ ਨੂੰ ਕਿ ਉਹ ਸਾਹਮਣੇ ਕੈਮਰਾ ਮਾਰੋ, ਉਹ ਦੇਖੋ ਜਿਹੜਾ ਲਿਖਿਆ ਆ ਹਾਈ ਫਲੱਡ, ਉਹ ਉੱਨੀ ਸੌ ਪਚਵੰਜਾ ਦੇ ਵਿੱਚ ਛੇ ਲੱਖ ਤੇ ਬਾਨਵੇਂ ਹਜ਼ਾਰ ਕਿਊ ਪੁਆਇੰਟ ਅੱਠ ਕਿਊਸੈਕਸ ਪਾਣੀ ਜਿਹੜਾ ਇੱਥੇ ਆਇਆ, ਤੇ ਉੱਨੀ ਸੌ ਅਠਾਸੀ ਦੇ ਵਿੱਚ ਛੇ ਲੱਖ ਇਕਾਨਵੇਂ ਹਜ਼ਾਰ ਪੁਆਇੰਟ ਦੋ ਜਿਹੜਾ ਆ ਉਹ ਪਾਣੀ ਇੱਥੇ ਜਿਹੜਾ ਹੈਡ ਤੇ ਆਇਆ, ਜਿਹੜਾ ਫਲੱਡ ਆਇਆ। ਹੁਣ ਗੱਲ ਕਰੀਏ ਆਪਾਂ ਅੱਜ ਦੀ ਛੱਬੀ ਅਗਸਤ ਦੋ ਹਜ਼ਾਰ ਪੱਚੀ ਦੀ। ਜੇਕਰ ਗੱਲ ਕਰੀਏ ਤਾਂ ਇੱਧਰ ਸਾਹਮਣੇ ਜਿਹੜੇ ਇਕੱਤੀ ਗੇਟ ਨੇ, ਇਕੱਤੀ ਗੇਟਾਂ ਦੇ ਵਿੱਚੋਂ ਇੱਕ ਨੰਬਰ ਗੇਟ ਆ ਜਿਹੜਾ ਉਹ ਦੋ ਫੁੱਟ ਚੱਲਦਾ ਪਿਆ ਵਾ, ਤੇ ਜਿਹੜਾ ਨੌਂ ਨੰਬਰ ਗੇਟ ਆ ਉਹ ਤਿੰਨ ਫੁੱਟ ਚੱਲਦਾ ਪਿਆ ਵਾ। ਸੋ ਇਹ ਅਪ ਸਟਰੀਮ ਦੋ ਲੱਖ ਚੌਂਹਠ ਹਜ਼ਾਰ ਪਾਣੀ ਆ ਤੇ ਡਾਊਨ ਸਟਰੀਮ ਆ ਜਿਹੜਾ ਉਹ ਦੋ ਲੱਖ ਚਾਲੀ ਹਜ਼ਾਰ ਦੇ ਲਾਗੇ ਬੰਨੇ ਚੱਲ ਰਿਹਾ ਵਾ। ਹਾਲਾਤ ਦੋ ਹਜ਼ਾਰ ਤੇਈ ਵਰਗੇ ਬਣਦੇ ਜਾ ਰਹੇ ਆ। ਸੋ ਜਿਹੜੇ ਨੀਵਿਆਂ ਥਾਵਾਂ ਤੇ ਸਾਡੇ ਭਰਾ ਬੈਠੇ ਆ, ਨੀਵਿਆਂ ਥਾਵਾਂ ਤੇ ਬੈਠੇ ਆ, ਉਹਨਾਂ ਨੂੰ ਉੱਚੇ ਥਾਂ ਤੇ ਆਉਣ ਦੀ ਜਿਹੜੀ ਆ ਉਹ ਸਲਾਹ ਦਿੱਤੀ ਜਾਂਦੀ ਹੈ ਕਿ ਨੀਵਿਆਂ ਥਾਵਾਂ ਤੋਂ ਨਿਕਲ ਕੇ ਉੱਚੀਆਂ ਥਾਵਾਂ ਤੇ ਆ ਜਾਓ, ਕਿਉਂਕਿ ਪ੍ਰਸ਼ਾਸਨ ਕੋਲੇ ਕੋਈ ਐਡੇ ਪ੍ਰਬੰਧ ਨਹੀਂ ਹੈਗੇ। ਸਾਡੀਆਂ ਸਰਕਾਰਾਂ ਨਿਕੰਮੀਆਂ ਸਰਕਾਰਾਂ, ਜਿਨ੍ਹਾਂ ਨੇ ਅੱਜ ਤੱਕ ਦਰਿਆਵਾਂ ਦੇ ਕੰਢੇ ਵੱਸਦੇ ਲੋਕਾਂ ਬਾਰੇ ਸੋਚਿਆ ਹੀ ਨਹੀਂ। ਅੱਜ ਤੱਕ ਸਤਾਰਾਂ ਸਾਲਾਂ ਦੇ ਵਿੱਚ ਦਰਿਆਵਾਂ ਦੇ ਬੰਨ੍ਹ ਜਿਹੜੇ ਉਹਨਾਂ ਨੂੰ ਪੱਕੇ ਨਹੀਂ ਕਰ ਸਕੇ, ਉਹਨਾਂ ਨੂੰ ਨੋਚਾਂ ਨਹੀਂ ਲਾ ਸਕੇ। ਸਤਾਰਾਂ ਸਾਲਾਂ ਦੇ ਵਿੱਚ ਆਏ ਸਾਲ ਹੀ ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਆ। ਦਰਿਆਵਾਂ ਦੇ ਕੰਢਿਆਂ ਤੇ ਵੱਸਦੇ ਲੋਕ ਕਰਜ਼ੇ ਦੀ ਮਾਰ ਹੇਠ ਆ। ਸੋ ਉਹਨਾਂ ਦੇ ਹਾਲਾਤ ਬਹੁਤ ਮਾੜੇ ਆ ਤੇ ਬੰਨ੍ਹ ਬਹੁਤ ਮਾੜੇ ਆ ਸਾਡੇ ਦਰਿਆਵਾਂ ਦੇ, ਕਿਉਂਕਿ ਸਤਾਰਾਂ ਸਾਲਾਂ ਦੇ ਵਿੱਚ ਸਾਡੀਆਂ ਸਰਕਾਰਾਂ ਬੰਨਾਂ ਨੂੰ ਹੀ ਪੱਕਾ ਨਹੀਂ ਕਰ ਸਕੀਆਂ, ਪੱਥਰ ਨਹੀਂ ਲਾ ਸਕੀਆਂ। ਸੋ ਦੋ ਲੱਖ ਚੌਂਹਠ ਹਜ਼ਾਰ ਕੁੱਲ ਪਾਣੀ ਆ ਰਿਹਾ ਤੇ ਜਿਹੜਾ ਦੋ ਲੱਖ ਚਾਲੀ ਹਜ਼ਾਰ ਦੇ ਲਾਗੇ ਬੰਨੇ ਜਿਹੜਾ ਡਾਊਨ ਸਟਰੀਮ ਪਾਣੀ ਜਾ ਰਿਹਾ, ਤੇ ਹਾਲਾਤ ਦੋ ਹਜ਼ਾਰ ਤੇਈ ਵਰਗੇ ਬਣਦੇ ਜਾ ਰਹੇ ਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਆਪਣੀ ਉਹ ਜਿਵੇਂ ਜਥੇਬੰਦੀ ਦਾ ਨਾਅਰਾ ਵਾ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਲੋਕਾਂ ਨੇ ਬੰਨਾਂ ਨੂੰ ਜਿਹੜਾ ਬੰਨ੍ਹਿਆ ਸੀ, ਟੁੱਟੇ ਹੋਏ ਬੰਨਾਂ ਨੂੰ, ਸਰਕਾਰਾਂ ਨੇ ਉਦੋਂ ਵੀ ਕੱਖ ਨਹੀਂ ਸੀ ਕੀਤਾ। ਸੋ ਹੁਣ ਵੀ ਜਿਹੜੇ ਸੰਪਰਦਾਇ ਬਾਬਾ ਬਿਧੀ ਚੰਦ ਸੰਪਰਦਾਇ ਸਰਹਾਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ ਜੀ, ਉਹ ਹੀ ਸਭਰਾਵਾਂ ਦੇ ਕੋਲੇ ਬੰਨ੍ਹ ਨੂੰ ਜਿਹੜਾ ਬੰਨ੍ਹ ਰਹੇ ਆ, ਜਾਂ ਮੁੰਡਾ ਪਿੰਡ ਜਾਂ ਹੋਰ ਵੀ ਜਿੱਥੇ ਬੰਨ੍ਹ ਟੁੱਟੇ ਉੱਥੇ ਬੰਨ੍ਹ ਰਹੇ ਆ। ਸੋ ਹੁਣ ਵੀ ਸੰਸਥਾਵਾਂ ਹੀ ਸਾਡੇ ਆਪਣੇ ਹੀ ਸਾਨੂੰ ਸਾਂਭ ਰਹੇ ਆ। ਸਰਕਾਰਾਂ ਨੇ ਸਾਨੂੰ ਬੇਸਹਾਰਾ ਛੱਡ ਦਿੱਤਾ ਵਾ। ਸਰਕਾਰਾਂ ਬਾਹਾਂ ਖੜ੍ਹੇ ਕਰ ਗਈਆਂ ਨੇ, ਕਿਉਂਕਿ ਇਹਨਾਂ ਨੂੰ ਲੋਕਾਂ ਦੀ ਕੋਈ ਫਿਕਰ ਨਹੀਂ। ਅੱਜ ਤੱਕ ਕੋਈ ਲੋਕਾਂ ਵਾਸਤੇ ਪਾਲਿਸੀ ਨਹੀਂ ਬਣੀ, ਕੋਈ ਦਰਿਆਵਾਂ ਵਾਸਤੇ ਪਾਲਿਸੀ ਨਹੀਂ ਬਣੀ ਸਤਾਰਾਂ ਸਾਲਾਂ ਦੇ ਵਿੱਚ, ਚਾਹੇ ਉਹ ਮੌਜੂਦਾ ਸਰਕਾਰਾਂ ਹੋਣ, ਚਾਹੇ ਉਹ ਸਾਬਕਾ ਸਰਕਾਰਾਂ ਹੋਣ। ਸੋ ਇੰਨੀਆਂ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।